2014 ਮਾਡਲ 5310 ਆਇਆ ਦੋਸਤੋ। ਟਰੈਕਟਰ ਦੇਖੋ, ਫਾਈਬਰ ਛਤਰੀ ਓਰੀਜਨਲ ਨਾਲ ਲੱਗੀ ਹੋਈ ਆ ਟਰੈਕਟਰ ਦੇ। 5310 ਦੇ ਬੜੇ ਫੋਨ ਆਉਂਦੇ ਸੀ, ਮੈਂ ਕਿਹਾ ਕਈ ਦਿਨ ਹੋ ਗਏ ਵੀਡੀਓ ਨਹੀਂ ਸੀ ਪਈ, ਤੇ ਵੀਡੀਓ ਪਾ ਕੇ ਜਾਣਕਾਰੀ ਦਈਏ। ਟਰੈਕਟਰ ਵੇਖ ਲਓ ਬਾਈ ਜੀ ਤੁਸੀਂ, ਤਸੱਲੀ ਤੁਸੀਂ ਆਪਣੀ ਆਪ ਕਰਨੀ ਹੁੰਦੀ ਹੈ। ਆਪਣਾ ਕੰਮ ਆ ਪਟਿਆਲੇ ਖੜੀ ਮਸ਼ੀਨਰੀ ਦੀ ਜਾਣਕਾਰੀ ਦੇਣਾ, ਨਾ ਕਿ ਆਪਾਂ ਇਹਨਾਂ ਚੋਂ ਕੋਈ ਦਲਾਲੀ ਖਾਣੀ ਆ। ਇਹਦਾ ਚੀਜ਼ ਤੁਹਾਨੂੰ ਚੰਗੀ ਲੱਗੀ, ਤੁਸੀਂ ਆਪਣੀ ਦੇਖ ਕੇ ਲੈਣੀ ਚੀਜ਼। ਪਹਿਲਾਂ ਤਾਂ ਚੈਨਲ ਸਬਸਕ੍ਰਾਈਬ ਕਰ ਲਓ।
5055E ਹੈ ਇਹ।
ਟਰੈਕਟਰ ਹੈਗਾ 5055E, 5310। ਤੁਸੀਂ ਐਂ ਕਹਿ ਲਓ ਵੀ ਅਗਲਾ ਪਛਾਣ ਨਹੀਂ ਸਕਦਾ ਕੋਈ, ਕਿਉਂ 5055E ਸਿਰਫ ਰੋਟਰੀ ਪੰਪ ਆਇਆ। ਮੈਂ ਵੀ ਤੁਹਾਨੂੰ ਭੁਲੇਖਾ ਖਾ ਗਿਆ। ਸਿਰਫ ਗੱਲ ਕੀ ਆ ਵੀ ਉਹਦੇ 'ਚ ਰੋਟਰੀ ਪੰਪ, ਇਹਦੇ 'ਚ ਮੈਕੋ ਪੰਪ ਆ। ਕਿਸੇ ਦਾ ਮੈਕੋ ਪੰਪ ਕਰਾਇਆ ਹੋਇਆ, ਕਈ ਭਰਾ ਰੋਟਰੀ ਨਹੀਂ ਪਸੰਦ ਕਰਦੇ, ਇਹਦਾ ਮੈਕੋ ਪੰਪ ਹੋਇਆ ਸਿਰਫ, ਉਸੇ ਕਰਕੇ 5310 ਦੇ ਸਟਿੱਕਰ ਲੱਗੇ ਹੋਏ ਆ। ਕਾਪੀ ਟਰੈਕਟਰ ਦੀ 5055E ਦੀ ਆ, 3 ਸਪੀਡ ਟਰੈਕਟਰ ਆ, 14 ਮਾਡਲ ਆ। ਟਾਇਰ ਵੇਖ ਲਓ ਆਪਦੇ, ਲਿੰਕਾਂ ਜੈਕ ਮੌਕੇ ਤੇ ਮਿਲਣਗੀਆਂ, ਹਲੇ ਟਰੈਕਟਰ ਨੂੰ ਲੱਗੀਆਂ ਨਹੀਂ ਹੋਈਆਂ। ਪਿਛਲਾ ਹਿੱਸਾ ਵੇਖ ਲਓ ਟਰੈਕਟਰ ਦਾ ਤੇ ਅੰਦਰੋਂ ਰਿਮ ਰੂਮਾਂ ਦਾ ਰੰਗ ਆਪਦਾ ਚੈੱਕ ਕਰ ਲਓ, ਮਰਗਾਟ ਅੰਦਰੋਂ ਜਿੰਨੇ ਕੁ ਹੈਗੇ ਤੁਹਾਨੂੰ। ਫਾਈਬਰ ਛਤਰੀ ਟਰੈਕਟਰ ਦੀ ਲੱਗੀ ਆ। ਰੇਟ ਬਾਈ ਜੀ, ਜੇ ਹੁਣ ਭਰਾ ਪੁੱਛਦੇ ਬਾਈ ਜੀ ਟਾਈਮ ਕਿਹੜਾ ਟਰੈਕਟਰ ਲੈਣ ਦਾ, ਸਭ ਤੋਂ ਵਧੀਆ ਟਾਈਮ ਆ ਹੁਣ ਬਾਈ। ਮੰਦੇ ਦੇ ਵਿੱਚ ਦੁਕਾਨਦਾਰਾਂ ਨੇ ਰੇਟ ਬਹੁਤ ਜਾਇਜ਼ ਕਰੇ ਹੋਏ ਆ ਤੇ ਆਪਦਾ ਵੀਰ ਟਰਾਈ ਮਾਰੋ, ਰੇਟ ਰੂਟ ਦੇਖੋ ਟਰੈਕਟਰ ਆ ਕੇ। ਇਹ ਹੁਣ ਸਮਾਂ ਲੈਣ ਦਾ, ਅੱਗੇ ਤੋਂ ਬਾਅਦ ਤੁਹਾਨੂੰ ਪਤਾ ਹਰ ਇੱਕ ਕਿਸਾਨ ਵਿਹਲਾ ਹੋ ਜਾਂਦਾ, ਆ ਕੇ ਹਰ ਬੰਦੇ ਨੇ ਆਪਣੇ ਟਰੈਕਟਰ ਵਗੈਰਾ ਦੇਖਣੇ ਆ, ਲੈਣੇ ਆ। ਤਾਂ ਆਪਦਾ ਮੇਰਾ ਵੀਰੇ ਟਰੈਕਟਰ ਇੱਕ ਇਹ ਆ, ਦੋ ਤਿੰਨ ਹੋਰ ਆਏ, ਉਹਨਾਂ ਦੇ ਵੀ ਤੁਹਾਨੂੰ ਅਪਡੇਟ ਦੇ ਦਾਂ। ਤੇ ਇੱਕ ਨਾ ਸ਼ਕਤੀਮਾਨ ਆਇਆ ਜਲਾਲਾਬਾਦ ਇਲਾਕੇ 'ਚ, ਬਹੁਤ ਸ਼ਕਤੀਮਾਨ ਟਰੈਕਟਰ ਪਸੰਦ ਕਰਦੇ, ਪਹਿਲਾਂ ਆਪਾਂ ਸੇਲ ਵੀ ਕਰਿਆ ਸੀ। ਸ਼ਕਤੀਮਾਨ ਹਲੇ ਧੁਆਇਆ ਵੀ ਨਹੀਂ ਟਰੈਕਟਰ, ਉਤਰਾ ਹੀ ਖੜਿਆ ਟਰੈਕਟਰ, ਪਤਾ ਨਹੀਂ ਚਲਾਇਆ ਕਿਹੜੇ ਹਿਸਾਬ ਨਾਲ ਬੰਦੇ ਦਾ, ਖੜਾ ਹੀ ਟਰੈਕਟਰ ਦੇਖ ਲਓ, ਹਲੇ ਆ ਕੇ ਸਰਵਿਸ ਵੀ ਨਹੀਂ ਹੋਇਆ ਟਰੈਕਟਰ। ਡਬਲ ਕਲੱਚ, ਅਰਜਨ ਵਾਲਾ ਹਿੱਸਾ ਹੁੰਦਾ ਇਹਦਾ ਪਿਛਲਾ, ਸਾਈਡ ਗੇਅਰ ਆ, ਤੇਲ ਬ੍ਰੇਕਾਂ। ਟਰੈਕਟਰ ਦੀ ਲਿਫਟ ਖੜੀ ਜਾਮ ਹੋਈ ਪਈ ਆ, ਰਿਵਰਸ PTO tractor ਆ। ਇਹਦਾ ਵੀ ਰੇਟ ਦੱਸਦਾ ਤੁਹਾਨੂੰ। 55 ਹਾਰਸ ਪਾਵਰ ਇੱਕ ਤਾਂ ਇਸ ਕੈਟਾਗਰੀ 'ਚ 55 ਹਾਰਸ ਪਾਵਰ ਟਰੈਕਟਰ ਬਹੁਤ ਘੱਟ ਮਿਲਦੇ ਇੰਨੀ ਰੇਂਜ ਦੇ ਵਿੱਚ। ਇਹਦਾ ਰੇਂਜ ਕੀ ਆ?
17 ਦਾ ਮਾਰਕਾ, ਚਾਰੋਂ।
ਚਾਰੇ ਟਾਇਰ 17 ਦਾ ਮਾਰਕਾ ਬਾਈ ਕਹਿੰਦਾ। ਰੇਟ ਇਹਦਾ ਕਿੰਨਾ?
2.5 ਲੱਖ ਰੁਪਏ।
2.5 ਲੱਖ ਰੁਪਈਆ ਡਿਮਾਂਡ ਆ। ਬਾਕੀ ਬਾਈ ਆ ਜਿਓ, ਹੋਰ ਮਾਣ ਕਰਾਊਗਾ। ਟਾਇਰ ਵੇਖੋ ਟਰੈਕਟਰ ਦੇ ਪਹਿਲਾਂ ਤਾਂ, ਆਹ ਦੇਖੋ। ਹਾਲੇ ਹਨੇਰਾ ਹੋ ਗਿਆ ਤੇ ਉਹ ਵੀਡੀਓ ਲੇਟ ਹੋ ਜਾਂਦੀਆਂ, ਭਰਾ ਲਾਂਭਾ ਬਹੁਤ ਦਿੰਦੇ ਆ ਬਈ ਵੀਡੀਓ ਤੁਸੀਂ ਰੋਜ਼ ਦੀ ਰੋਜ਼ ਪਾਇਆ ਕਰੋ, ਸਾਨੂੰ ਜਾਣਕਾਰੀਆਂ ਮਿਲਦੀਆਂ ਤੇ ਕੋਸ਼ਿਸ਼ ਕਰਿਆ ਕਰਾਂਗੇ ਅੱਗੇ ਨੂੰ ਹੋਰ ਜਿੰਨਾ ਕੁ ਹੋ ਸਕਿਆ ਵੀਰੇ। ਕਿਉਂ ਇਕੱਲੇ ਬੰਦੇ ਆ, ਕੰਮ ਵੀ ਕਰਨਾ, ਇੱਕ ਵੀਡੀਓ YouTube ਆਪਣਾ ਇੱਕ ਕੰਮ ਨਹੀਂਗਾ, ਆਪਣਾ ਇੱਕ ਰਿਜ਼ਕ ਨਹੀਂ ਹੈਗਾ। ਚਲੋ ਫੇਰ ਵੀ ਜਿੰਨਾ ਕੁ ਹੋ ਸਕਿਆ ਕਰਦੇ ਆ, ਜਿੰਨੇ ਜੋਗੇ ਹੈਗੇ ਆ ਵੀਰ।
ਐਵੇਂ ਫੁਕਰੀ ਮਾਰੀ ਜਾਈਏ ਕਿਸੇ ਗੱਲ ਦੀ, ਹਨਾ। ਤੇ ਟਾਇਰ ਚੰਗੇ ਆ ਟਰੈਕਟਰ ਦੇ, ਪੈਸਾ ਕੋਈ ਲਾਉਣ ਦੀ ਲੋੜ ਨਹੀਂ। 16 9 28 ਦੇ ਟਾਇਰ ਆ ਪੋਲੋ ਕੰਪਨੀ ਦੇ, ਕੋਈ ਦੇਸੀ ਟਾਇਰ ਨਹੀਂ ਗੇ, ਦੇਸੀ ਪਵਾਇਆ ਵੀ ਨਾ ਕਰੋ। ਦੁਬਾਰਾ ਇਹਨਾਂ ਦੀ ਨਾ ਰੀਸੇਲ ਮਾਰਕੀਟ ਬਹੁਤ ਘੱਟ ਜਾਂਦੀ ਆ ਟਰੈਕਟਰ ਦੀ, ਟਾਇਰਾਂ ਦੀ। ਇਹ ਖੜੇ ਟਰੈਕਟਰ ਦੇ ਉੱਪਰ ਨਾ ਉਹ ਦੇਖੋ, ਉਹ ਮਰਗਾੜ ਜਿਹਾ ਦੀਂਹਦਾ ਨਾ, ਇਹ ਹੋ ਜਾਣਾ ਸੈੱਟ ਸਰਵਿਸ ਤੋਂ ਬਾਅਦ। ਦੇਖਿਓ ਟਰੈਕਟਰ ਤੁਹਾਡੇ ਪਛਾਣ ਨਹੀਂ ਆਉਣਾ। ਪਾਉਣ ਨਹੀਂ ਦਿੰਦਾ ਵੀਡੀਓ, ਪਰ ਮੈਂ ਕਿਹਾ ਯਾਰ ਪਾ ਦੇ ਦੋ, ਕੁਛ ਨਹੀਂ ਹੁੰਦਾ। ਜਿਹਨੇ ਲੈਣੀ ਚੀਜ਼ ਉਹਨੇ ਲੈ ਹੀ ਲੈਣੀ ਆ। ਇੰਜਨ ਟਰੈਕਟਰ ਦਾ ਖੁੱਲਿਆ ਹੋਵੇ ਉਹਦਾ ਦੇਣਦਾਰ ਆ। ਖੜਿਆ ਟਰੈਕਟਰ ਦੀ ਸ਼ੋਅ ਅੱਗਿਓਂ ਖਰਾਬ ਹੋਈ ਆ। ਟਰੈਕਟਰ ਸਾਰਾ ਮੇਰੀ ਤਸੱਲੀ ਤੇ ਲੈ ਜਾਓ ਟਰੈਕਟਰ, ਕਿਉਂ ਮੈਂ ਇਹ ਟਰੈਕਟਰ ਚਲਾਏ ਵੇਚੇ ਆ। ਡਬਲ ਕਲੱਚ, ਆਪਸ਼ਨਾਂ ਜਿੰਨੀਆਂ ਇਹ ਟਰੈਕਟਰ ਦੇ ਵਿੱਚ ਆ, ਇਸ ਰੇਟ ਦੇ ਵਿੱਚ ਆ, 2.5 ਲੱਖ ਵਾਲੇ ਟਰੈਕਟਰ ਦੇ ਵਿੱਚ ਹੋਰ ਨਹੀਂ ਇੰਨੀਆਂ ਆਪਸ਼ਨਾਂ ਆਉਂਦੀਆਂ। 55 ਹਾਰਸ ਪਾਵਰ ਟਰੈਕਟਰ ਆ, ਖਰਚਾ ਨਹੀਂ ਟਰੈਕਟਰ ਦਾ ਪੂਰਾ ਵੀ ਹੈਗਾ। ਨਾ ਟਰੈਕਟਰ ਦਾ ਅਗਲਾ ਹਿੱਸਾ ਖੁੱਲਿਆ, ਨਾ ਪਿਛਲਾ ਹਿੱਸਾ ਖੁੱਲਿਆ, ਨਾ ਇੰਜਣ ਤੋਂ ਖੁੱਲਿਆ ਟਰੈਕਟਰ, ਸਾਰਾ ਅਰਜਨ ਹੁੰਦਾ। ਸ਼ਕਤੀਮਾਨ 60 ਹਾਰਸ ਪਾਵਰ ਦੀ ਲਿਫਟ ਹੁੰਦੀ ਆ। ਪੀਟੀਓ ਕੈਪ ਤਾਂ ਹਲੇ ਉਤਰੇ ਨਹੀਂ ਟਰੈਕਟਰ ਦਾ। ਦੋ ਚਾਰ ਟਰੈਕਟਰ ਹੋਰ ਆ, ਉਹਨਾਂ ਦੇ ਵੀ ਤੁਹਾਨੂੰ ਅਪਡੇਟ ਦੇ ਦਿੰਦੇ ਆ ਦੋਸਤੋ। ਇੱਕ 5055 ਈ ਆ। 5055 ਈ ਕਿਹੜਾ ਮਾਡਲ ਆ? 2014 ਮਾਡਲ 5055 ਈ ਆ। ਤੇ ਇਹ ਵੀ ਟਰੈਕਟਰ ਤੁਸੀਂ ਆਪਦਾ ਦੇਖ ਲਓ ਦੋਸਤੋ। ਵਾਰ-ਵਾਰ ਕਹਿਣਾ ਨਹੀਂਗਾ ਤੁਹਾਨੂੰ ਵੀਰੇ, ਆਪਣੇ ਆਪ ਹੀ ਪੇਜ ਨੂੰ ਫੋਲੋ ਕਰ ਲਿਆ ਕਰੋ, YouTube ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਇੰਸਟਾ ਤੇ ਵੀ ਵਧੀਆ ਭਰਾ 31 ਲੱਖ ਵਿਊ ਕਰਿਆ ਪਿਆ ਭਰਾਵਾਂ ਨੇ, ਚੱਕਿਆ ਪਿਆ ਕੰਮ। ਤੇ ਮੇਰਾ ਵੀਰ ਫੋਲੋ ਜ਼ਰੂਰ ਕਰਿਆ ਕਰੋ ਪੇਜ ਨੂੰ ਆਪ, ਫਿਰ ਬੰਦੇ ਨੂੰ ਦਿਲ ਕਰਦਾ ਵੀ ਵੀਡੀਓ ਪਾਈਏ ਯਾਰ, ਭਰਾ ਦੇਖਦੇ ਆ ਸ਼ੌਂਕ ਨਾਲ, ਵੇਖਦੇ ਵੀ ਬਹੁਤ ਆ, ਇਹੋ ਜੀ ਗੱਲ ਨਹੀਂ ਗੀ। ਤੇ ਇਹਦੇ ਵੀ ਟਾਇਰ ਦੇਖ ਲਓ ਤੁਸੀਂ।
ਨਾਲ ਦੇ ਆ।
ਨਾਲ ਦੇ ਟਾਇਰ MRF ਦੇ 14 ਮਾਡਲ ਦੇ। ਵੀਡੀਓ ਧੱਕੇ ਨਾਲ ਪਾਈਆਂ, ਪਾਉਣੀਆਂ ਨਹੀਂ ਸੀ, ਕਿਉਂ ਧੋਤਾ ਨਹੀਂ ਸੀ ਟਰੈਕਟਰ ਹੱਲੇ। ਅਗਲਾ ਕਹਿੰਦਾ ਯਾਰ ਧੋ ਸਵਾਰ ਕੇ ਪਾਵਾਂਗੇ। ਪਿਛਲੇ ਹਿੱਸੇ ਨੂੰ ਚਾਬੀ ਨਹੀਂ ਲੱਗੀ ਟਰੈਕਟਰ ਦੇ, ਕਿਉਂ ਉਹਨਾਂ ਲੋਕਾਂ ਨੂੰ ਇੰਨੀ ਚਲਾਈ ਦਾ ਨਹੀਂ ਪਤਾ ਟਰੈਕਟਰ ਦੀ ਲੁੱਕ। ਤੇ ਫਿਰ ਇੱਥੇ ਦੁਕਾਨਦਾਰ ਆ ਕੇ ਤੁਹਾਨੂੰ ਪਤਾ ਬਣਾਉਂਦੇ ਆ, ਉਹਨਾਂ ਦਾ ਤਾਂ ਤੁਹਾਨੂੰ ਪਤਾ ਜਿੱਥੇ ਤਾਰ ਟੁੱਟ ਗਈ, ਜਿੱਥੇ ਚੀਜ਼ ਟੁੱਟ ਗਈ, ਸੀਟ ਪਾਟ ਗਈ, ਉਹਨੂੰ ਕਵਰ ਨਹੀਂ ਪਾਉਣਾ। ਜਦੋਂ ਵੇਚਣੀ ਹੋਵੇ ਚੀਜ਼, ਜਿਹਨਾਂ ਦੀ ਨੀਤ ਚਲਾਉਣ ਦੀ ਨਹੀਂ ਹੁੰਦੀ, ਜਿਹਦੀ ਨੀਤ ਚਲਾਉਣ ਦੀ ਆ ਉਹਨੇ ਕੰਮ ਕਰਨਾ। ਵੀਰੇ ਖੋਲੀ ਮਾੜੀ ਸ਼ੋਅ, ਟਰਬੋ ਵਾਲਾ ਨਾ, ਟਰਬੋ ਟਰੈਕਟਰ ਆ। ਟਰੈਕਟਰ 5055 ਈ ਜਿਹੜਾ ਭਰਾ ਲਿਜਾਊਗਾ ਆਪ ਕਹੂਗਾ ਵੀ ਟਰੈਕਟਰ ਹਾਂ ਬਾਈ ਤੁਸੀਂ ਰੈਫਰੈਂਸ ਦਿੱਤਾ ਸੀ ਟਰੈਕਟਰ ਦਾ। ਇੰਟਰਕੂਲਰ ਲੱਗਾ, ਟਰਬੋ ਟਰੈਕਟਰ। ਇਹ ਤੇ ਵੀ ਤੁਹਾਡਾ ਕੋਈ ਨਵਾਂ ਪੈਸਾ ਲੱਗਦਾ ਨਹੀਂ ਟਰੈਕਟਰ ਤੇ, ਜਿੰਨੇ ਤੱਕ ਸਾਡੀ ਵੀ ਪਰਖ ਆ ਚੀਜ਼ ਦੇਖਣ ਦੀ। ਤੇ ਇਹ ਵੀ ਟਰੈਕਟਰ ਜੇ ਲਓਗੇ ਤਾਂ ਕੋਈ ਘਾਟੇ ਵਾਲਾ ਸੌਦਾ ਨਹੀਂ। ਇਹਦਾ ਮੁੱਲ ਵੀ ਦੱਸ ਦੇ ਵੀਰ। ਇਹਦੀ 3,25,000 ਡਿਮਾਂਡ ਆ, ਸਮਾਨ ਸਾਰਾ ਲਾ ਕੇ ਮਿਲੂਗਾ। ਤੇ ਕਰਦੇ ਰਜੇ ਸ਼ੋਅ ਥੱਲੇ, ਹਾਲੇ ਤੱਕ ਪੇਂਟ ਸ਼ੋਅ ਤੇ ਕੋਈ ਫੁਹਾਰ ਨਹੀਂ, ਕੋਈ ਕਲਮ ਨਹੀਂ ਵੱਜੀ ਹੋਈ। ਰੰਗ ਦੇਖੋ ਟਰੈਕਟਰ ਤੇ ਕਿੰਨਾ ਪਿਆ। ਕਿਉਂ ਇੱਕ ਤਾਂ ਹੁੰਦਾ ਰੰਗੇ ਫੰਗੇ ਟਰੈਕਟਰ, ਫੇਰ ਤਾਂ ਤੁਹਾਨੂੰ ਪਤਾ ਪਛਾਣ ਸਾਡੀ ਵੀ ਨਹੀਂ ਆਉਂਦੀ। ਇਹ ਹਲੇ ਆ ਕੇ ਸਰਵਿਸ ਵੀ ਨਹੀਂ ਹੋਇਆ, ਬਾਕੀ ਸਾਰਾ ਕੰਮ ਤੁਹਾਨੂੰ ਕਰਾ ਕੇ ਦਊਗਾ ਭਰਾ। ਤੇ ਬਾਕੀ ਹੋਰ ਕੋਈ ਜਾਣਕਾਰੀ ਹੋਈ ਤੁਹਾਨੂੰ ਅਗਲੇ ਬਲੌਗ ਦੇ ਵਿੱਚ ਦੇ ਦਾਂਗੇ ਦੋਸਤੋ।